ਤੇ ਆਹ ਆਪਾਂ ਮਿਕਸੀ ਚਲਾਈ ਹੈ ਜੀ ਤੇ ਕੋ ਫਿਨਿਸ਼ ਹੋਇਆ ਇਹ ਪ੍ਰੋਡਕਟ। ਆਪਾਂ ਇਹ ਪਾਊਡਰ ਜਿਹੜਾ ਤਿਆਰ ਕੀਤਾ ਆ ਗਿਆ। ਕੈਮਰਾਮੈਨ ਸਾਹਿਬ ਨੂੰ ਰਿਕੁਐਸਟ ਕਰਾਂਗੇ ਇੱਕ ਵਾਰੀ
ਇੱਕ ਵਾਰ 'ਚ ਹੀ ਬਣਾ ਕੇ ਰੱਖ ਲਿਆ ਜੀ।
ਦੇਖੋ ਜੀ, ਆਪਾਂ ਰਾਤੀ ਸੌਣ ਵੇਲੇ ਜੇ ਬੋਰਨਵੀਟਾ ਵਰਤਦੇ ਆ ਜਾਂ ਕੋਈ ਵੀ ਚੀਜ਼ ਵਰਤਦੇ ਆ, ਕੋਈ ਕੌਫੀ ਵਰਤਦੇ ਆ ਜਾਂ ਕੋਈ ਸ਼ੇਕ ਵਰਤਦੇ ਆ, ਉਹਦੇ ਸਾਰੀਆਂ ਚੀਜ਼ਾਂ ਨਾਲੋਂ ਜੇ ਆਪਾਂ ਇਹ ਵਰਤਣਾ ਸ਼ੁਰੂ ਕਰ ਦਈਏ ਨਾ, ਤੇ ਦਿਮਾਗ ਦੇ ਵਧੇ ਹੋਏ ਜਿਹੜੇ ਚੱਕਰ ਨੇ, ਜਿਹੜਾ ਆਪਣਾ ਸਟ੍ਰੈਸ ਲੈਵਲ ਹੈ, ਉਹਨੂੰ ਆਪਾਂ ਬਹੁਤ ਆਸਾਨੀ ਨਾਲ ਮੈਨੇਜ ਕਰ ਸਕਦੇ ਆ। ਇੱਕ ਚਮਚਾ ਇਹਦੇ ਵਿੱਚ ਦੁੱਧ 'ਚ ਪਾਓ ਤੇ ਨਜ਼ਾਰੇ ਲਓ ਪੂਰੇ ਨੀਂਦ ਦੇ। ਤੇ ਆਹ ਜਿਹੜਾ ਸਾਡਾ ਨੁਸਖਾ ਫਾਰਮੂਲਾ ਫਰੂਕੀ ਸਾਹਿਬ ਬਣ ਕੇ ਬਿਲਕੁਲ ਤਿਆਰ ਹੈ।
ਕੀ ਬਾਤ ਹੈ, ਕੀ ਬਾਤ ਹੈ।
ਤੇ ਹੁਣ ਮੈਂ ਫਰੂਕੀ ਸਾਹਿਬ ਨੂੰ ਰਿਕੁਐਸਟ ਕਰਾਂਗਾ ਵੀ ਇਹਨੂੰ ਇੱਕ ਵਾਰੀ ਟੇਸਟ ਕਰਕੇ ਦੱਸਣ ਸਾਰੇ ਦੇਖਣ ਵਾਲੇ ਵੀਰਾਂ ਭਰਾਵਾਂ ਨੂੰ ਵੀ ਇਹਦਾ ਟੇਸਟ ਕਿੱਦਾਂ ਦਾ।
ਤਾਂ ਬਹੁਤ ਲਾਜਵਾਬ ਟੇਸਟ ਬਣਿਆ।
ਵੀ ਜਿਨ੍ਹਾਂ ਨੂੰ ਮਿਲਕ ਤੋਂ ਅਲਰਜੀ ਹੈ ਜਾਂ ਜਿਨ੍ਹਾਂ ਨੂੰ ਦੁੱਧ ਨਹੀਂ ਪਚਾਉਂਦਾ, ਉਹ ਗਰਮ ਪਾਣੀ ਦੇ ਵਿੱਚ ਵੀ ਇਹਨੂੰ ਪਾ ਕੇ ਪੀ ਸਕਦੇ ਨੇ, ਕੋਈ ਮੁਸ਼ਕਲ ਨਹੀਂ ਹੈਗੀ।